ਮਾਂ, ਤੂੰ ਮੈਨੂੰ ਕਿੱਥੇ ਛੱਡ ਕੇ ਚਲੀ ਗਈ? ਜਦ ਤੈਨੂੰ ਪਤਾ ਵੀ ਧੀਆਂ ਦਾ ਮਾਂ ਪਿਓ ਤੋਂ ਬਿਨਾਂ ਕੋਈ ਨਹੀਂ ਹੁੰਦਾ। ਮਾਂ ਤਾਂ ਫੇਰ ਵੀ ਪਿਓ ਤੋਂ ਬਿਨਾਂ ਪਾਲ ਲੈਂਦੀ ਹੈ ਜਵਾਕਾਂ ਨੂੰ।
ਇੰਨੀ ਦੂਰ ਵਗ ਗਈ, ਸਾਡੀ ਕੋਈ ਗੱਲ ਨਹੀਂ ਸੁਣਦਾ। ਅੱਜ ਜੇ ਤੂੰ ਹੁੰਦੀ, ਇਹ ਸਾਨੂੰ ਦਿਨ ਦੇਖਣੇ ਨਾ ਪੈਂਦੇ। ਸਾਨੂੰ ਤੂੰ ਦਿਲਾਸਾ ਦਿੰਦੀ, ਆਪਦੀ ਬੱਚੀ ਨੂੰ ਪੜ੍ਹਾਉਂਦੀ ਲਿਖਾਉਂਦੀ।
ਪੁੱਤ, ਇਹਨੂੰ ਖੜਾ ਕਰ ਲੈ। ਮੈਂ ਕੀ ਦੇਖਦਾ, ਇਹਨੂੰ ਖੜਾ ਕਰ ਲੈ।
ਉਹ ਤਾਈ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੁਣ ਹੋ ਗਿਆ। ਤੂੰ ਸੰਭਾਲ ਆਪਣੇ ਆਪ ਨੂੰ, ਨਾਲੇ ਆਹ ਕੁੜੀਆਂ ਨੂੰ ਸੰਭਾਲ।
ਤੇ ਮੈਂ ਡੱਡਾਂ ਦੀ ਟੋਕਰੀ ਦਾ ਕੀ ਕਰੂੰ ਇਹ ਤੋਂ ਬਿਨਾਂ?
ਪੁੱਤ, ਰੋ ਨਾ, ਤੇਰਾ ਪਿਓ ਜਿਉਂਦਾ ਹੈ ਹਲੇ। ਫਿਕਰ ਨਾ ਕਰ, ਮੈਂ ਤੈਨੂੰ ਸਾਰਾ ਕੁਝ ਲਿਆ ਕੇ ਦਊਂ। ਕੁੜੀਏ, ਵਗ ਜਾ ਤੂੰ, ਸਾਡਾ ਤਮਾਸ਼ਾ ਦੇਖੀ ਜਾਨੀ ਐ ਤੂੰ। ਨਾ ਇਹ ਰਲ ਮਿਲ ਕੇ ਤੇਰੀ ਮਾਂ ਨਾਲ ਤੁਸੀਂ ਦੋਨਾਂ ਨੇ ਕੰਮ ਕਰਿਆ।
ਅਸੀਂ ਹੀ ਕਰਦੇ ਆਂ ਜੋ ਵੀ ਕਰਦੇ ਆਂ, ਖੜਨਾ ਵੀ ਨਹੀਂ ਮੈਂ ਇੱਥੇ, ਰੋਈ
ਵਗ ਜਾ, ਵਗ ਜਾ ਤੂੰ ਇੱਥੋਂ, ਮੈਥੋਂ ਕੁਝ ਕਿਹਾ ਨਾ ਜਾਵੇ। ਬਸ ਧੀਏ, ਰੋ ਨਾ, ਮੈਂ ਕਰਦਾ ਸਾਰਾ ਇੰਤਜ਼ਾਮ ਤੇਰੇ ਵਾਸਤੇ। ਆ ਜਾ, ਆ ਜਾ ਮੇਰੀ।
ਓਏ ਕਾਪੀਆਂ ਮਚਾ।
ਕੋਈ ਨਹੀਂ ਪੁੱਤ, ਹੋਰ ਲਿਆ ਦੂੰ, ਇਹ ਤਾਂ ਬਾਜ਼ਾਰ ਚੋਂ ਮਿਲ ਜਾਣਗੀਆਂ। ਤੂੰ ਮਿਹਨਤ ਨਾ ਆਪਦੀ ਛੱਡ, ਮਨ ਹੌਲਾ ਨਾ ਕਰ ਪੁੱਤ ਆਪਦਾ। ਆ ਜਾ ਮੇਰੀ ਧੀ, ਆ ਜਾ। ਰੋ ਨਾ, ਮੈਂ ਕੋਈ ਨਹੀਂ ਕਰਦਾ ਗੱਲ। ਉਹ ਕਿੱਥੇ ਅੰਦਰ ਵੜ ਗਈ ਹੁਣ? ਕਿਤਾਬਾਂ ਨੂੰ ਅੱਗ ਲਾ ਕੇ ਲੁਕੀ ਬੈਠੀ ਐ। ਬਾਹਰ ਆ ਇੱਧਰ।
ਅੱਜ ਤਾਂ ਧੀਏ ਮੇਰਾ ਕਾਲਜ ਹੀ ਠਰ ਗਿਆ ਕਿਤਾਬਾਂ ਫੂਕ ਕੇ। ਰੋਜ਼ ਹੀ ਭੱਜ ਰਹੀ ਤੇਰੇ ਮਗਰ ਚੱਕ ਕੇ।
ਬਸ ਮਾਂ, ਤੂੰ ਖੁਸ਼ ਹੋਣੀ ਚਾਹੀਦੀ।
ਉਹ ਆ ਜਾ ਬਾਹਰ ਹੁਣ, ਕਿ ਅਸੀਂ ਅੰਦਰ ਆਈਏ।
ਐਨੂੰ ਕੀ ਹੋ ਗਿਆ ਮਾਂ?
ਮਰ ਜਾਂਦਾ ਭਕਾਈ, ਆ ਜਾ, ਦੇਖੀਏ ਕੀ ਕਹਿੰਦਾ।
ਕਾਹਤੋਂ ਬੋਲੀ ਜਾਂਦਾ?
ਹਾਂ, ਦੱਸ ਕੀ ਹੋ ਗਿਆ?
ਹਲੇ ਤੈਨੂੰ ਪਤਾ ਹੀ ਨਹੀਂ ਕੀ ਹੋ ਗਿਆ। ਸਾਰਾ ਕੁਝ ਕਰਕੇ ਹਲੇ ਪੁੱਛਦੇ ਕੀ ਹੋ ਗਿਆ ਹੈ। ਕਰਤੂਤ ਦਿਖਾ ਹੀ ਦਿੱਤੀ ਤੈਂ ਆਪਦੀ, ਹੈ ਨਾ?
ਹਾਂ, ਦਿਖਾਤੀ ਕਰਤੂਤ। ਮੈਨੂੰ ਨਹੀਂ ਚੰਗਾ ਲੱਗਦਾ ਸੀ, ਮੈਂ ਕਰਤਾ ਕੰਮ।
ਉਹ ਸਿਆਣਿਆਂ ਦੀ ਗੱਲ ਨਾ ਇਹ ਸੱਚ ਹੈ ਵੀ ਜੇ ਬੰਦਾ ਕਹੀ ਨਾਲ ਘਰ ਪੱਟਣ ਲੱਗ ਜੇ ਨਾ, ਤਾਂ ਵੀ ਬਚ ਰਹਿੰਦਾ ਹੈ, ਤੇ ਤੀਵੀਆਂ ਜੇ ਸੂਈ ਨਾਲ ਪੱਟਣ ਲੱਗ ਜਾਣ, ਘਰ ਪੱਟਿਆ ਜਾਂਦਾ ਹੈ। ਉਹ ਜਵਾਕੜੀ ਨਾਲ ਕੀ ਵੈਰ ਸੀ ਤੇਰਾ?
ਬਾਪੂ, ਇਹੋ ਜਿਹਾ ਕੀ ਕਰਤਾ ਮੇਰੀ ਮਾਂ ਨੇ, ਐਨਾ ਬੋਲੀ ਜਾਂਦੇ ਹੋ?
ਦੇਖ ਲੈ, ਐਂ ਬੋਲਦਾ ਇਹਦੇ ਮਗਰ ਲੱਗ ਕੇ। ਨਾ ਤੇਰਾ ਘਰ ਕੀ ਖਰਾਬ ਕਰਤਾ ਮੈਂ? ਕੀ ਪੱਟ ਤੇਰਾ ਘਰ ਮੈਂ?
ਨਾ ਜਵਾਕ ਦੀਆਂ ਕਿਤਾਬਾਂ ਮਚਾਤੀਆਂ ਤੈਂ, ਤੈਨੂੰ ਸੰਗ ਨਹੀਂ ਆਈ ਮਾੜੀ ਮੋਟੀ?
ਮੈਂ ਨਹੀਂ, ਮੇਰੀ ਗੱਲ ਸੁਣ ਲੈ, ਮੈਂ ਨਹੀਂ ਪੜ੍ਹਾਉਣਾ ਚਾਹੁੰਦੀ, ਮੇਰੇ ਮਨ ਚ ਆਈ, ਮੈਂ ਮਚਾਤੀਆਂ। ਬੋਲ, ਕੀ ਕਰਨਾ ਚਾਹੁੰਦਾ ਤੂੰ ਮੇਰੇ ਨਾਲ, ਦੱਸ।
ਕਰ ਤਾਂ ਮੈਂ ਬਹੁਤ ਕੁਝ ਸਕਦਾ, ਪਰ ਮੈਂ ਸੋਚਦਾ ਵੀ ਇਹ ਬੁੜੀਆਂ ਤੇ ਹੱਥ ਚੱਕਿਆ ਮਾੜਾ ਹੁੰਦਾ ਹੈ, ਤੇ ਤੂੰ ਤਾਂ ਜਮਾ ਹੱਦ ਹੀ ਪਾਰ ਕਰਤੀ।
ਹੱਥ ਚੱਕੇਗਾ ਮੇਰੀ ਮਾਂ ਤੇ?
ਦੇਖ ਲੈ, ਕਹਿੰਦਾ ਹੱਦ ਪਾਰ ਕਰਤੀ। ਨਾ ਜੰਮ ਕੇ ਸਿੱਟ ਗਈ ਉਹ, ਪਾਤੀ ਮੇਰੇ ਪੱਲੇ। ਮੈਂ ਇਹਨੂੰ ਕਿਉਂ ਸਾਂਭਾਂ ਬਗਾਨੇ ਗੂੰ ਨੂੰ?
ਉਹ ਸੰਗ ਮੰਨ ਸੰਗ, ਤੇਰੇ ਬਰਾਬਰ ਦੀ ਧੀ ਕੋਲੇ ਖੜੀ ਐ, ਹਲੇ ਵੀ ਤੂੰ ਆਹ ਗੱਲ ਕਰਦੀ ਐ।
ਇਹ ਮੇਰੀ ਧੀ ਐ, ਇਹ ਕੀ ਲੱਗਦੀ ਐ ਮੇਰੀ? ਨੇੜੋਂ ਲੱਗਦੀ ਐ ਇਹ ਮੇਰੀ।
ਉਹ ਸਾਰਾ ਕੁਛ ਨਾ ਸਾਥੋਂ ਭੁਲੋ ਕੇ ਲਵਾ ਲਿਆ ਆਪਦੇ ਨਾਂ ਤੇ ਹੁਣ ਤਾਂ ਅਸੀਂ ਕਰਤੇ ਕੱਖੋਂ ਹੌਲੇ, ਹੁਣ ਮਾਰਦੀਆਂ ਤੂੰ ਗੱਲਾਂ।
ਲੈ ਕਹਿੰਦਾ ਭਲੋ ਕੇ ਨਾ, ਉਹ ਤਾਂ ਲੇਲੜੀਆਂ ਕਰਦਾ ਸੀ, ਮੇਰਾ ਵਿਆਹ ਹੋ ਜੇ ਮੈਂ ਸਭ ਕੁਛ ਨਾ ਕਰਵਾ ਦੂੰ। ਵਿਆਹ ਦੇ ਮਾਰੇ ਨੇ ਕਰਾਇਆ ਨਾ, ਬਗਾਨੀ ਧੀ ਪੱਟ ਕੇ ਲਿਆਂਦੀ ਐ।
ਇਹ ਜੇ ਨਾਲ ਮਾਂ ਵਿਆਹ ਕਿਉਂ ਕਰਾਉਣਾ ਸੀ?
ਨਹੀਂ, ਮੇਰੀ ਕਿਸਮਤ ਮਾੜੀ, ਮੇਰੀ ਕਿਸਮਤ ਫੁੱਟ ਗਈ। ਬਾਕੀ ਮੈਂ ਇਹਦੇ ਨਾਲ ਨਹੀਂ ਵਿਆਹ ਕਰਾਇਆ, ਮੈਂ ਇਹਦੀ ਪ੍ਰਾਪਰਟੀ ਨਾਲ ਕਰਾਇਆ। ਇਹਨੂੰ ਤਾਂ ਮੈਂ ਮੱਥੇ ਨਹੀਂ ਲਾਉਣਾ ਚਾਹੁੰਦੀ।
ਕਿਉਂ ਪੁੱਤ, ਆ ਗਈ ਨਾ ਗੱਲ ਉਹੀ ਸਾਹਮਣੇ। ਤੈਨੂੰ ਵੀ ਮੈਂ ਕਿਹਾ ਸੀ ਪੁੱਤ ਨਾ ਇਹ ਜੇ ਕੰਮ ਕਰੋ, ਤੂੰ ਆਂਹਦੀ ਨਹੀਂ ਬਾਪੂ ਕੋਈ ਗੱਲ ਨਹੀਂ, ਜ਼ਮੀਨ ਕਿਹੜਾ ਆਪਾਂ ਨਾਲ ਲਿਜਾਣੀ ਐ। ਆਹ ਦੇਖ ਲੈ ਰੰਗ ਉੱਗੜ ਗਿਆ।
ਸਾਰਾ ਕੁਛ ਇਹਦੇ ਕਰਕੇ ਹੀ ਹੁੰਦਾਗਾ।
ਆ ਗਏ ਪੜਾਉਣ ਵਾਲੇ, ਆ ਗਿਆ ਪੜਾਉਣ ਵਾਲਾ ਕੁੜੀ ਨੂੰ। ਇਹਨੂੰ ਰੋਟੀ ਮਿਲ ਜੇ ਇਸ ਘਰ ਚ ਉਹੀ ਬਹੁਤ ਆ ਤੁਹਾਨੂੰ ਦੋਨੇ ਪਿਓ ਧੀ ਨੂੰ।
ਇਹ ਤਾਂ ਹੁਣ ਨਾ ਤੂੰ ਜਮਾ ਸਿਰਾ ਲਾਤਾ, ਉਹ ਵੀ ਦਿਖਾਤਾ ਵੀ ਜਾਇਦਾਦ ਨਾਲ ਵਿਆਹ ਕਰਾਇਆ, ਤੇਰੇ ਨਾਲ ਨਹੀਂ ਕਰਾਇਆ।
ਹਾਂ ਹਾਂ, ਜਾਇਦਾਦ ਨਾਲ ਵਿਆਹ ਕੇ ਤੈਨੂੰ ਤਾਂ ਮੈਂ ਇੱਕ ਸੀਰੀ ਨਹੀਂ ਸਮਝਦੀ ਤੇ ਸੀਰੀ
ਇਹੀ ਗੱਲ ਹੈ ਨਾ ਪੁੱਤ? ਰੋ ਨਾ।
ਆ ਇੱਕ ਹੋਰ ਸਮਾਧੀ ਲੈ ਕਰੀ ਜਾਓ ਇਹਦੀ ਪੂਜਾ।
ਰੋਈ ਜਾਣ ਦੇ ਮਾਂ, ਆਪਾਂ ਨੂੰ ਕੀ ਆ, ਆਪਾਂ ਨੂੰ ਕਦੀ ਟੈਨਸ਼ਨ ਹੈਗੀ ਆ।
ਹੋਰਾ ਵੀ ਨਹੀਂ।
ਨਾ ਤੂੰ ਹੁਣ ਐ ਬੋਲੀ ਜਾਨੀ ਐ, ਜਾਇਦਾਦ ਤਾਂ ਖੋਲੀ ਤੇ ਆ
ਮਹਾ ਤਿੰਨ ਥਾਵਾਂ ਤੋਂ ਤੋੜ ਦੂੰ ਬਾਂਹ ਜੇ ਹੱਥ ਲਾਤਾ।
ਬਾਪੂ ਮੇਰੀ ਮਾਂ,
ਕੁੜੀਏ ਕੁੜੀਏ, ਤੇਰੀ ਮਾਂ ਤੇਰੀ ਮਾਂ ਲਾਈ ਐ। ਹੈਂ, ਆ ਜਿਹੇ ਜਿਹਾ ਦੁੱਧ ਆ ਤੂੰ ਵੀ ਉਹਦੇ ਦਿਖਾਤਾ ਨਾ, ਇਹਦਾ ਦੁੱਧ ਚੁੰਗੇ, ਹੁਣ ਤੂੰ ਵੀ ਮੂਹਰੇ ਹੁੰਨੀ ਐ ਇਹਦੇ।
ਐ ਦੇਖ ਲੈ,
ਮੇਰੀ ਮਾਂ ਤੇ ਹੱਥ ਚੱਕੋਗੇ ਤੁਸੀਂ? ਐਡੇ ਹੋ ਗਏ ਤੁਸੀਂ।
ਅਸੀਂ ਤਾਂ ਐਡੀਆਂ ਦੇ ਐਡੀ ਰਹਾਂਗੇ। ਇਹ ਜਿਹੜਾ ਤੁਹਾਡਾ ਲਾਲਚ ਆ ਨਾ, ਇਹ ਸਾਰਾ ਕੁਝ ਇੱਥੇ ਹੀ ਭੁਗਤ ਜਾਓਗੇ, ਇਹ ਨਾਲ ਨਹੀਂ ਜਾਂਦਾ ਕਿਸੇ ਦੇ।
ਦੇਖ ਲੈ, ਭੂਤੋਂ ਇਸ ਘਰ ਦੀ ਧੀ ਐ, ਮੁੱਲ ਨਹੀਂ ਲਿਆਂਦੀ, ਇਹ ਮਾਲਕਣ ਇਸ ਘਰ ਦੀ।
ਇਹ ਮੁੱਲ ਲਿਆਂਦੀ ਐ।
ਮੈਨੂੰ ਤਾਂ ਇਹ ਮੁੱਲ ਹੀ ਲੱਗਦੀ ਐ, ਜਦੋਂ ਮੇਰੇ ਢਿੱਡੋਂ ਹੀ ਨਹੀਂ ਪੈਦਾ ਹੋਈ, ਮੈਨੂੰ ਤਾਂ ਇਹ ਮੁੱਲ ਹੀ ਲੱਗਦੀ ਐ।
ਕੋਈ ਗੱਲ ਨਹੀਂ, ਇਹ ਜਿਹੜਾ ਛੱਲ ਤਾਂ ਕਿਤੇ ਨਾ ਕਿਤੇ ਵੱਜ ਹੀ ਜਾਂਦੀ ਹੈ, ਪਾਣੀ ਦਾ ਪੁਲਾਂ ਦੇ ਥੱਲੇ ਦੀ ਲੰਘਦਾ ਨਾ। ਇਹ ਕੋਈ ਬਾਹਲੀ ਦੂਰ ਲੰਮੀਆਂ ਗੱਲਾਂ ਨਹੀਂ ਹੁੰਦੀਆਂ, ਸਭ ਕੁਝ ਬੰਦਾ ਇੱਥੇ ਹੀ ਭੁਗਤ ਜਾਂਦਾ ਹੈ।
ਉਹ ਮੇਰੀ ਗੱਲ ਸੁਣ ਲੈ, ਮੌਕਾ ਦੱਸੂ, ਦੇਖੀ ਜਾਊ ਪਾਣੀ ਕਿਹਦਾ ਪੁਲਾਂ ਥੱਲੋਂ ਲੰਘਦਾ। ਹੁਣ ਤਾਂ ਅਸੀਂ ਮਾਵਾਂ ਧੀਆਂ ਐਸ਼ ਕਰਾਂਗੇ, ਐਸ਼। ਤੁਸੀਂ ਖਾਓ ਧੱਕੇ, ਖਾਓ ਧੱਕੇ ਜਿੱਥੇ ਪਿਓ ਧੀ ਤੋਂ ਖਾਦੇ ਜਾਂਦੇ ਨੇ।
ਫੁੱਲ ਐਸ਼ ਕਰਾਂਗੇ।
ਪੁੱਤ, ਇਹਨਾਂ ਨਾਲ ਤਾਂ ਵੀ ਜਿੰਨਾ ਬੋਲਾਂਗੇ ਨਾ ਬੇਇੱਜ਼ਤੀ ਕਰਾਵਾਂਗੇ। ਕਿਉਂ? ਸਾਰਾ ਕੁਝ ਤਾਂ ਇਹਨਾਂ ਨੇ ਲੈ ਲਿਆ, ਕੁੜੀ ਵੀ ਉਹੋ ਜਿਹੀ ਹੈ ਤੇ ਮਾਂ ਵੀ ਉਹੋ ਜਿਹੀ ਹੈ, ਇਹਨਾਂ ਦੀ ਇੱਕੋ ਹੀ ਰਾਏ ਹੈ।
ਹਾਂ, ਆਈ ਅਸੀਂ ਤਾਂ ਮਾਵਾਂ ਧੀਆਂ। ਹਾਂ,
ਕੋਈ ਨਹੀਂ ਪੁੱਤ, ਆਪਣਾ ਵੀ ਦਾਤਾ ਹੈਗਾ, ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ। ਜਿਹੜਾ ਤੁਸੀਂ ਡਰਾਮਾ ਕਰਿਆ ਨਾ, ਇਹ ਤੁਸੀਂ ਸਮਝੋਗੇ, ਭੁਗਤੋਗੇ।
ਆ ਮੇਰੀ ਗੱਲ ਸੁਣ ਲੈ, ਜਿਵੇਂ ਆ ਤੈਨੂੰ ਧੀ ਦਾ ਪਿਆਰ ਆਉਂਦਾ ਨਾ ਕਾਲਜੇ ਨਾਲ, ਕਿ ਇੰਨੀ ਮੈਨੂੰ ਧੀ ਪਿਆਰੀ ਆ, ਮੈਂ ਵੀ ਪੇਟੋਂ ਪੈਦਾ ਹੋਈ ਆ ਮੇਰੇ।
ਤੈਨੂੰ ਤਾਂ ਜਾਇਦਾਦ ਪਿਆਰੀ ਹੈ, ਜਿਹੜੇ 9-10 ਕਿੱਲੇ ਸੀ ਉਹ ਪਿਆਰੇ ਨੇ।
ਹਾਂ ਹਾਂ ਹਾਂ, ਉਹੀ ਪਿਆਰੇ ਨੇ।
ਕੋਈ ਟਾਈਮ ਇਹੋ ਜਿਹਾ ਵੀ ਆਊਗਾ ਜਦੋਂ ਉਹਨੂੰ ਵਿਆਹੇਗੀ ਨਾ, ਇਹਦਾ ਦੁੱਖ ਦੇਖੇਗੀ, ਤੈਨੂੰ ਫੇਰ ਪਤਾ ਲੱਗੂ।
ਉਹ ਤਾਂ ਤੈਨੂੰ ਬਰੋਬਰ ਦੁੱਖ ਦਿਖੂਗਾ ਇਹਦਾ, ਜੇ ਮੈਨੂੰ ਦੁੱਖ ਹੋਊਗਾ ਨਾ ਧੀ ਦਾ ਤੈਨੂੰ ਨਾ, ਤੂੰ ਮੈਨੂੰ ਕਹਿਣਾ ਹੈ ਵੀ ਆਹ ਕੁੜੀ ਨੂੰ ਤੂੰ ਕਿਹੜਾ ਫਿਰ ਤੂੰ ਉਹਨੂੰ ਆਪਦੀ ਧੀ ਸਮਝਦਾ?
ਬਾਪੂ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਮੈਨੂੰ ਐਵੇਂ ਬੋਲਦੇ ਹੋਏ?
ਤੂੰ ਤਾਂ ਆਪ ਸ਼ਰੀਕਾ ਵਾਂਗੂ, ਤੈਨੂੰ ਤਾਂ ਪਤਾ ਹੈ ਮੇਰੀ ਧੀ ਹੈ, ਤੂੰ ਤਾਂ ਆਪ ਸ਼ਰੀਕਾ ਵਾਂਗੂ ਮੇਰੇ ਨਾਲ ਮੇਰੀ ਧੀ ਹੈ।
ਨਹੀਂ ਨਹੀਂ, ਇਹ ਮੈਨੂੰ ਪਿਓ ਦਾ ਪਿਆਰ ਨਹੀਂ ਦੇ ਰਹੀ, ਇਹ ਤੇਰੀ ਰਗ 'ਚ ਬੋਲਦੀ ਹੈ।
ਇਹਨੂੰ ਬੋਲਣ ਦਾ ਜਿਹੜਾ ਤੂੰ ਸਿਖਾਇਆ ਨਾ, ਉਸ ਗੱਲ 'ਚ ਬੋਲਦੀ ਹੈ। ਨਹੀਂ ਤਾਂ ਮੇਰੀ ਧੀ ਹੈ, ਮੈਂ ਤਾਂ ਇਹਨੂੰ ਕਦੇ ਮਾੜਾ ਬੋਲਿਆ ਨਹੀਂ।
ਦੇਖੀ ਕਿੱਡੇ ਸੰਸਕਾਰ, ਕਿੱਡੇ ਵਧੀਆ ਸੰਸਕਾਰ ਦਿੱਤੇ ਨੇ।
ਮੈਨੂੰ ਵੀ ਨਹੀਂ ਬਾਪੂ ਦਾ ਪਿਆਰ ਮਿਲਿਆ।
ਸਾਰਾ ਦਿਨ ਲੜਾਈ ਦੀ ਜੜ ਨਾ ਘਰ 'ਚ ਕਲੇਸ਼ ਹੀ ਪਾ ਕੇ ਰੱਖੂਗੀ।
ਨਾ ਉਹ ਤੂੰ ਕਿਤਾਬਾਂ ਫੂਕ ਕੇ ਰੱਖਤੀਆਂ ਹੈ, ਤੈਨੂੰ ਸ਼ਰਮ ਨਹੀਂ ਆਈ ਮਾੜੀ ਮੋਟੀ?
ਨਾ ਮੈਨੂੰ ਤਾਂ ਭੋਰਾ ਨਹੀਂ, ਮੇਰੀ ਮਰਜ਼ੀ, ਮੈਂ ਫੂਕਤੀਆਂ। ਆ ਹੈਗੀ ਆ ਮੇਰੀ ਧੀ, ਇਹਨੂੰ ਪੜਾਉ, ਇਹਨੂੰ ਕਰਾਉ ਵੱਡੀ ਅਫਸਰਨੀ। ਜੇ ਤਾਂ ਦੋ ਰੋਟੀਆਂ ਖਾਧੀਆਂ ਜਾਂਦੀਆਂ ਨੇ ਪਿਓ ਧੀ ਤੋਂ ਤਾਂ ਕੰਮ ਕਰੋ, ਖਾਓ, ਨਹੀਂ ਡੰਡੀ ਲੱਗੋ। ਚੱਲ ਨੀ ਧੀਏ।
ਪੁੱਤ, ਆਹੀ ਦਿਨ ਬਾਕੀ ਸੀ ਦੇਖਣੇ ਆਪਣੇ। ਕੋਈ ਗੱਲ ਨਹੀਂ, ਤੇਰਾ ਪਿਓ ਜਿਹੇ ਜਿਹਾ ਵੀ ਹੈ ਪੁੱਤ, ਤੂੰ ਨਾ ਘਬਰਾ ਨਾ ਧੀਏ, ਧੀਏ ਰੋ ਨਾ, ਤੂੰ ਅੰਦਰ ਬੈਠ ਮੇਰੀ ਧੀ, ਤੇ ਮੈਂ ਥੋੜਾ ਜਿਹਾ ਕੰਮ ਜਾਇਆ। ਚੱਲ।
ਬਾਪੂ, ਤੂੰ ਵੀ ਆ ਜਾ ਨਾਲ।
ਨਹੀਂ ਪੁੱਤ, ਮੈਂ ਆਉਣਾ, ਮੈਂ ਥੋੜਾ ਜਿਹਾ ਕੰਮ ਜਾ ਕੇ ਆਉਣਾ। ਪੁੱਤ, ਮੇਰਾ ਮਨ ਨਾ ਠੀਕ ਨਹੀਂ ਹੈ ਇੱਥੇ, ਜੇ ਮੈਂ ਬੈਠਾ ਰਿਹਾ ਨਾ ਪਤਾ ਨਹੀਂ ਕੀ ਹੋ ਜਾਊਗਾ। ਜਾ ਮੇਰੀ ਧੀ, ਅੰਦਰ ਚੱਲ ਤੂੰ। ਇੱਥੇ ਬੈਠ ਕੇ ਮੈਂ ਕੀ ਕਰਾਂ, ਜੇ ਮੇਰਾ ਕੋਈ ਆਪਦਾ ਰਿਹਾ ਹੋਵੇ ਫੇਰ ਹੀ ਹੈ। ਚੱਲ ਦੁਰਸ ਤੁਰ ਜਾ ਇੱਥੋਂ ਹੁਣ।
ਪਤਾ ਨਹੀਂ ਕੀ ਹੋਈ ਜਾਂਦਾ ਸਾਡੇ ਘਰ 'ਚ। ਬਾਪੂ ਨੂੰ ਕਿੰਨਾ ਪੁੱਠਾ ਸਿੱਧਾ ਬੋਲੀ ਅੱਜ ਬੇਬੇ, ਤੇ ਨਾਲ ਪਿੰਕੀ ਵੀ ਇੰਨਾ ਕੁਝ ਬੋਲੀ। ਸਾਰਾ ਕੁਝ ਮੇਰੇ ਕਰਕੇ ਹੀ ਹੋਇਆ। ਕਾਹਨੂੰ ਮੈਂ ਦੱਸਣਾ ਸੀ ਬਾਪੂ ਨੂੰ ਕੁਝ।
ਨਾ ਹੁਣ ਕਾਹਤੋਂ ਰੋਈ ਜਾਂਦੀ ਆ ਤੂੰ? ਹੋ ਗਿਆ ਤੇਰੇ ਤੋਂ ਸਾਰਾ ਕੁਛ।
ਪਿੰਕੀ, ਮੇਰੀ ਕੀ ਗਲਤੀ ਹੈ ਇਹ 'ਚ? ਤੂੰ ਮੈਨੂੰ ਕਾਹਤੋਂ ਬੋਲ ਰਹੀ ਹੈ?
ਆਪਦੀ ਮਾਂ ਤਾਂ ਤੇਰੀ ਰਹੀ ਨਹੀਂ, ਮੇਰੀ ਮਾਂ ਨੂੰ ਨਾ ਮਾਰਦੀ ਜਿਉਂਦੇ ਜੀ। ਅੱਜ ਉਹ ਤੇਰੇ ਕਰਕੇ ਰੋਈ ਜਾਂਦੀ ਆ।
ਪਿੰਕੀ, ਤੈਨੂੰ ਆਪਣੀ ਮਾਂ ਦਾ ਤਾਂ ਦੁੱਖ ਆ ਰਿਹਾ, ਤੈਨੂੰ ਤੇਰੇ ਬਾਪੂ ਦਾ ਨਹੀਂ ਦੁੱਖ ਆਉਂਦਾ? ਉਹਨਾਂ ਦਾ ਕੀ ਕਸੂਰ ਸੀ?
ਉਹਦਾ ਕੀ ਦੁੱਖ ਕਰਾਂ? ਉਹ ਤਾਂ ਮੇਰੀ ਮਾਂ ਨੂੰ ਮਾਰਨ ਤੱਕ ਆਇਆ।
ਫਿਰ ਗਲਤੀ ਸੀ ਤਾਂ ਹੀ ਬੋਲ ਰਹੇ ਸੀਗੇ।
ਕੀ ਗਲਤੀ ਸੀਗੀ? ਤੂੰ ਜ਼ਿਆਦਾ ਜ਼ੁਬਾਨ ਨਾ ਲੜਾ ਮੇਰੇ ਨਾਲ। ਜਾਣ ਕੇ ਰੋ ਕੇ ਦਿਖਾਉਂਦੀ ਆ। ਹੁਣ ਤਾਂ ਬਹੁਤ ਖੁਸ਼ ਹੋਏਗੀ ਨਾ, ਕਲੇਸ਼ ਪਵਾ ਕੇ ਰੱਖਦਾ ਸਾਰਾ।
ਮੈਂ ਕਿਉਂ ਖੁਸ਼ ਹੋਣਾ ਪਿੰਕੀ? ਮੇਰੀ ਕਿਹੜਾ ਕੋਈ ਗਲਤੀ ਸੀਗੀ? ਮੈਨੂੰ ਐ ਤਾਂ ਦੱਸ ਦੇ।
ਉਹ ਤੂੰ ਰਹਿਣ ਦੇ, ਤੇਰੀ ਕੋਈ ਗਲਤੀ ਨਹੀਂ ਸੀ, ਠੀਕ ਆ? ਤੂੰ ਵੀ ਦਫਾ ਹੋ ਜਾ, ਨਿਕਲ ਜਾਣਾ ਇਹ ਘਰ ਚੋਂ। ਜੋ ਤਾਂ ਆਪਦੀ ਮਾਂ ਕੋਲੇ ਵਗ ਗਿਆ, ਕੁਛ ਖਾ ਖੂ ਕੇ ਤੂੰ ਵੀ ਟੱਪ ਜਾ।
ਪਿੰਕੀ, ਐ ਕਿਉਂ ਬੋਲਦੀ ਆ? ਮੇਰੀ ਮਾਂ ਕਿਹੜਾ ਹੁਣ ਮੇਰੇ ਸਿਰ ਤੇ ਹੈਗੀ ਆ?
ਤਾਂ ਹੀ ਕਿਹਾਗਾ ਨਾ, ਆਪ ਵੀ ਵਗ ਜੇਗੀ, ਸਾਨੂੰ ਤਾਂ ਸੁੱਖ ਹੀ ਸੁੱਖ ਆ ਫਿਰ। ਓਹੋ, ਤੇਰਾ ਤਾਂ ਨਾ ਰੋਣਾ ਹੀ ਨਹੀਂ ਬੰਦ ਹੁੰਦਾ। ਪਤਾ ਨਹੀਂ ਕੀ ਖਾਂਦੀ ਆ, ਰੋਂਦੀ ਰਹਿੰਦੀ ਆ ਸਾਰਾ ਦਿਨ।
ਮਾਂ, ਤੂੰ ਮੈਨੂੰ ਕਿੱਥੇ ਛੱਡ ਕੇ ਚਲੀ ਗਈ?
ਜਦ ਤੈਨੂੰ ਪਤਾ ਵੀ ਧੀਆਂ ਦਾ ਮਾਂ ਪਿਓ ਤੋਂ ਬਿਨਾਂ ਕੋਈ ਨਹੀਂ ਹੁੰਦਾ। ਮਾਂ ਤਾਂ ਫੇਰ ਵੀ ਪਿਓ ਤੋਂ ਬਿਨਾਂ ਪਾਲ ਲੈਂਦੀ ਹੈ ਜਵਾਕਾਂ ਨੂੰ, ਪਰ ਮਾਂ ਤੂੰ ਮੈਨੂੰ ਛੱਡ ਕੇ ਕਾਹਤੋਂ ਚਲ ਗਈ? ਜੇ ਤੂੰ ਜਾਣਾ ਹੀ ਸੀ ਤਾਂ ਮੈਨੂੰ ਵੀ ਨਾਲ ਲੈ ਜਾਂਦੀ। ਮੈਥੋਂ ਨਹੀਂ ਰਿਹਾ ਜਾਂਦਾ ਮਾਂ। ਅੱਜ ਬਾਪੂ ਦੀ ਬਹੁਤ ਬੇਇੱਜ਼ਤੀ ਕੀਤੀ ਹੈ, ਸਾਰਾ ਕੁਝ ਮੇਰੇ ਕਰਕੇ ਹੋ ਰਿਹਾ। ਕਾਸ਼ ਤੂੰ ਮਾਂ ਮੇਰੇ ਕੋਲੇ ਹੁੰਦੀ, ਜਿਵੇਂ ਪਿੰਕੀ ਦੀ ਮੰਮੀ ਉਹਦੀ ਦੇਖਭਾਲ ਕਰਦੀ ਆ, ਮੈਂ ਤੂੰ ਮੇਰੀ ਕਰਦੀ। ਮਾਂ ਆ ਜਾ ਵਾਪਸ ਜਿੱਥੇ ਵੀ ਆ।
ਉਹ ਭਾਗਮਾਨੇ, ਤੂੰ ਤਾਂ ਸਾਨੂੰ ਪਿਓ ਧੀ ਨੂੰ ਛੱਡ ਕੇ ਬਹੁਤ ਦੂਰ ਲੰਘ ਗਈ, ਪਰ ਮੈਂ ਆਪਣੀ ਧੀ ਵਾਸਤੇ ਦੂਜਾ ਵਿਆਹ ਕਰਾਇਆ, ਪਰ ਉਹ ਇੱਕ ਤੇਰੀ ਵਰਗੀ ਮਾਂ ਨਾ ਬਣ ਸਕੀ। ਮਤੇਰ ਤਾਂ ਮਤੇਰ ਹੀ ਹੈ ਨਾ। ਸਭ ਕੁਛ ਉਹਨੇ ਮੇਰੇ ਤੋਂ ਆਪਦੇ ਨਾਂ ਲਵਾ ਲਿਆ, ਜ਼ਮੀਨ ਜਾਇਦਾਦ, ਪਰ ਮੈਂ ਆਪਣੀ ਧੀ ਵਾਸਤੇ ਸਭ ਕੁਛ ਕੁਰਬਾਨ ਕਰਤਾ। ਅੱਜ ਸਾਰਾ ਕੁਛ ਉਹਦਾ, ਕਿਤਾਬਾਂ ਕਤੂਬਾਂ ਸਭ ਫੂਕਤੀਆਂ ਤੇ ਸਾਨੂੰ ਧੱਕੇ ਮਾਰ ਕੇ ਜਿੱਥੇ ਤੂੰ ਆਈ ਆਂ, ਉੱਥੋਂ ਤੱਕ ਪਹੁੰਚਾਤਾ। ਪਰ ਜਿਉਂਦੇ ਜੀਆਂ ਤੋਂ ਤਾਂ ਜਲਿਆ ਨਹੀਂ ਜਾਂਦਾ। ਨਾ ਘਰੇ ਰਹਿ ਸਕਦੇ ਆ ਤੇ ਨਾ ਜਿਉਣ ਜੋਗਰੇ ਆ। ਤੂੰ ਵੀ ਇੰਨੀ ਦੂਰ ਭੱਗ ਗਈ, ਸਾਡੀ ਕੋਈ ਗੱਲ ਨਹੀਂ ਸੁਣਦਾ। ਅੱਜ ਜੇ ਤੂੰ ਹੁੰਦੀ, ਇਹ ਸਾਨੂੰ ਦਿਨ ਦੇਖਣੇ ਨਾ ਪੈਂਦੇ। ਸਾਨੂੰ ਤੂੰ ਦਿਲਾਸਾ ਦਿੰਦੀ, ਆਪਦੀ ਬੱਚੀ ਨੂੰ ਪੜ੍ਹਾਉਂਦੀ ਲਿਖਾਉਂਦੀ, ਪਰ ਅੱਜ ਰੋਣ ਤੋਂ ਬਿਨਾਂ ਸਾਡੇ ਕੋਲ ਕੁਛ ਨਹੀਂ ਰਿਹਾ ਤੇਰੇ ਬਿਨਾਂ। ਅੱਜ ਇੱਕ ਪਰਿਵਾਰ ਦੇ ਵੱਡੇ ਮੈਂਬਰ ਬਿਨਾਂ ਧੱਕੇ ਖਾਂਦੇ ਫਿਰਦੇ ਆ।
ਅਸੀਂ ਤਾਂ ਤੈਨੂੰ ਆਪਦਾ ਦੁੱਖ ਸੁਣਾਉਂਦੇ ਹਾਂ, ਪਰ ਤੂੰ ਬਹੁਤ ਦੂਰ ਲੰਘ ਗਈ। ਸਾਡਾ ਦੁੱਖ ਤਾਂ ਹੁਣ ਦਾਤਾ ਸੁਣੂ ਜਾਂ ਸਾਨੂੰ ਵੀ ਤੇਰੇ ਵਾਲੀ ਮੌਤ ਆ ਜੇ, ਬਸ ਫੇਰ ਸਾਡਾ ਭਾਰ ਨਸਕਾਰ ਹੈ। ਤੇ ਹੁਣ ਤਾਂ ਨਾ ਜਿਉਣ ਨੂੰ ਜੀ ਕਰਦਾ ਹੈ ਤੇ ਨਾ ਆਪਣੇ ਆਪ ਨੂੰ ਮਰਨ ਨੂੰ ਜੀ ਕਰਦਾ ਹੈ। ਕਿੱਧਰ ਜਾਈਏ, ਕੋਈ ਪਾਸਾ ਨਹੀਂ ਚੱਲਦਾ। ਇੱਥੇ ਕਿੰਨਾ ਚਿਰ ਰੋਏਗਾ ਉਹਨੂੰ ਬੈਠ ਕੇ? ਤੇਰਾ ਕਿਹੜਾ ਕੋਈ ਸੁਣਦਾ ਹੈ ਆਵਾਜ਼?
ਲੈ ਬੰਨ ਨਾ ਕੇਰਾਂ ਹੁਣ ਰੱਜ ਲੈ।
ਉਹ ਤਾਈ।
ਹਾਂ।
ਤਾਈ ਨੂੰ ਪਤਾ ਨਹੀਂ ਕੀ ਹੋ ਗਿਆ, ਸਿਵਿਆਂ 'ਚ ਡਿੱਗਿਆ ਪਿਆਗਾ।
ਬੇ ਕੀ ਹੋ ਗਿਆ ਤਾਈ ਨੂੰ?
ਉਹ ਮੈਨੂੰ ਤਾਂ ਆਪ ਨਹੀਂ ਪਤਾ ਕੀ ਹੋ ਗਿਆ।
ਪਿੰਕੀ ਭੱਜੀ ਪੁੱਤ, ਪਿੰਕੀ।
ਉਹ ਤੁਸੀਂ ਚੱਲ ਕੇ ਛੇਤੀ ਦੇਖੋ ਉਹਨੂੰ।
ਉਹਨੂੰ ਮਾਰ ਲੈ ਫੋਨ ਕਲਾਈਨੀ ਨੂੰ। ਉਹ ਕਲਾਈਨੀ ਨੇ ਮੇਰੇ ਘਰ ਪੱਟਤਾ। ਪਹਿਲਾਂ ਮਾਂ ਨੂੰ ਖਾ ਗਈ, ਹੁਣ ਮੈਂ ਇਹਦੇ ਪਿਓ ਨੂੰ ਖਾ ਗਈ। ਬੇੜਾ ਬੈਠੇ ਆਈ ਓਏ, ਨੀ ਤਾਂ ਕਲੇਸ਼ ਪਾ ਕੇ ਤੋਰਿਆ ਤੀ।
ਉਹ ਤਾਈ, ਫੇਰ ਕਰ ਲਈਏ ਸਾਰਾ ਕੁਝ, ਪਹਿਲਾਂ ਉਹਨੂੰ ਦੇਖ ਲਓ।
ਕੜਮੀਏ ਨੀ ਕੜਮੀਏ, ਪੱਟਤਾ ਮੇਰਾ ਘਰ ਤਾਂ ਤੇਰਾ ਬਾਈ ਜਾ ਬੇੜਾ ਤੇਰੇ ਹੀ ਦਾ।
ਬਾਪੂ, ਬਾਪੂ।
ਬਾਪੂ, ਬਾਪੂ, ਠਾਲੋ ਪੁੱਤੇ ਨੂੰ, ਕੀ ਹੋ ਗਿਆ ਤੇਰੇ ਪਿਓ ਨੂੰ? ਠਾ ਮੇਰਾ ਪੁੱਤੇ ਨੂੰ।
ਬਾਪੂ, ਉੱਠ ਖੜ।
ਆਏ ਇਹਨੂੰ ਬੁਲਾ ਲੈ।
ਬਾਪੂ, ਉੱਠ ਖੜ।
ਆਏ ਇਹਨੂੰ ਕੀ ਹੋ ਗਿਆ? ਤੇ ਘਰੋਂ ਤਾਂ ਚੱਲ।
ਤੇਰੇ ਕਰਕੇ ਹੋਇਆ ਸਾਰਾ।
ਨੀ ਤਾਂ ਪੱਟ ਤਾਂ ਨਹੀਂ ਖੜਾੜੀਆਂ ਮੇਰਾ ਘਰ।
ਬਾਪੂ, ਉੱਠ ਜਾ।
ਨੀ ਹੁਣ ਪਖੰਡ ਨਾ ਕਰ, ਨੀ ਮਾਰ ਕਿਉਂ ਖਾਣੀ ਹੈ, ਮੇਰਾ ਪੱਟਾ ਘਰ ਬਰਬਾਦ ਕਰਤਾ ਮੇਰਾ।
ਬਾਪੂ, ਉੱਠ ਖੜ। ਬਾਪੂ, ਬਾਪੂ, ਉੱਠ ਜਾ। ਬਾਪੂ।
ਕੀ ਹੋ ਗਿਆ ਇਹਨੂੰ? ਉਠਾ ਲੋ ਇਹਨੂੰ, ਇਹਨੂੰ।
ਬਾਪੂ।
ਪੁੱਤੇ ਨੂੰ ਖੜਾ ਕਰ ਲਾ। ਮੈਂ ਕੀ ਦੇਖਦਾ, ਇਹਨੂੰ ਖੜਾ ਕਰ ਲਾ।
ਉਹ ਤਾਈ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੁਣ ਹੋ ਗਿਆ। ਤੂੰ ਸੰਭਾਲ ਆਪਣੇ ਆਪ ਨੂੰ, ਨਾਲੇ ਆਹ ਕੁੜੀਆਂ ਨੂੰ ਸੰਭਾਲ।
ਤੇ ਮੈਂ ਡੱਡਾਂ ਦੀ ਟੋਕਰੀ ਦਾ ਕੀ ਕਰੂੰ ਇਹ ਤੋਂ ਬਿਨਾਂ?
ਬਾਪੂ, ਪਰਮਾਤਮਾ ਦਾ ਭਾਣਾ ਤਾਂ ਮੰਨਣਾ ਹੀ ਪਊ।
ਬਾਪੂ, ਉੱਠ ਖੜ।